ਅੰਮ੍ਰਿਤਪਾਲ ਭਾਊ ਦੀ ਗੱਲ ਕਰਦੇ ਹਾਂ ਬਈ ਜਿੱਤਣ ਦੇ ਚਾਂਸ ਬਣੇ ਹੋਏ ਨੇ, ਜਿਹੋ ਜਿਹੇ ਮਤਲਬ ਕਿ ਸਰਵੇ ਆ ਰਹੇ ਹੈਗੇ ਨੇ। ਚੰਗੀ ਗੱਲ ਹੈ ਉਹਦੇ ਸਪੋਰਟਰਾਂ ਵਾਸਤੇ, ਅਤੇ ਪਰ ਜ਼ਿਆਦਾ ਇਹਦੇ 'ਚ ਖੁਸ਼ ਹੋਣ ਦੀ ਲੋੜ ਨਹੀਂ ਹੈਗੀ। ਉਹ ਪੁਆਇੰਟ ਮੇਰੇ ਦਿਮਾਗ 'ਚ ਆਇਆ ਅੱਜ, ਉਹ ਇਹ ਆ ਵੀ ਕਿਉਂਕਿ ਜਿਹੜਾ ਕੇਸ ਆ ਇਹਦਾ ਐਨ ਐਸ ਏ, ਜੋ ਕੁਛ ਇਹਨੇ ਉੱਥੇ ਅਜਨਾਲੇ ਥਾਣਾ ਘੇਰ ਕੇ ਤੇ ਕੀਤਾ, ਉਹ ਇਹਦੇ ਖੈਰ ਗਲ ਹਲੇ ਪਿਆ ਹੋਇਆ ਆ। ਉਹ ਉਹ ਗੱਲ ਵੱਖਰੀ ਹੈ ਵੀ ਜਿਹੜਾ ਜਿਸ ਮੁਕਾਮ 'ਤੇ ਇਹ ਅੱਜ ਪਹੁੰਚਿਆ ਆ ਵੀ ਡਿਬਰੂਗੜ੍ਹ ਜੇਲ੍ਹ ਜਾਂ ਚੋਣਾਂ ਲੜ ਕੇ ਐਮ ਪੀ ਬਣਨ ਅਤੇ ਜਿੱਤਣ ਦੇ ਜਿਹੜੇ ਅਸਾਰ ਬਣੇ ਨੇ, ਉਹ ਵੀ ਉਸੇ ਥਾਣੇ ਵਾਲੀ ਘਟਨਾ ਕਰਕੇ ਬਣੇ ਨੇ। ਹੁਣ ਜਿਹੜਾ ਮੇਰਾ ਪੁਆਇੰਟ ਉਹ ਇਹ ਹੈਗੀ ਆ ਵੀ ਜਦੋਂ ਉਹ ਕੇਸ ਚੱਲਣਾ ਆ, ਅਗਰ ਕੇਂਦਰ ਹਕੂਮਤ ਆ ਜਿਹੜੀ ਕੇਂਦਰ ਦੇ ਵਿੱਚ, ਉਹ ਜਦੋਂ ਚਾਹਵੇ ਉਸ ਕੇਸ ਨੂੰ ਸਟਾਰਟ ਕਰ ਦੇਵੇ। ਸਾਲ ਤੋਂ ਵੱਧ ਵੈਸੇ ਵੀ ਹੋ ਗਿਆ ਉਹਨੂੰ, ਸਵਾ ਸਾਲ ਹੋ ਗਿਆ ਉਹਨੂੰ ਸਟਾਰਟ ਕਰਕੇ, ਅਤੇ ਘੱਟੋ ਘੱਟ ਦੋ ਸਾਲ ਜਾਂ ਉਸ ਤੋਂ ਵੱਧ ਦੀ ਸਜ਼ਾ ਅਗਰ ਇਹਨੂੰ ਮਿਲ ਜਾਂਦੀ ਆ ਭਾਊ ਨੂੰ ਉਸ ਕੇਸ ਦੇ ਵਿੱਚ, ਤਾਂ ਉਸੇ ਵੇਲੇ ਇਹਦੀ ਮੈਂਬਰਸ਼ਿਪ ਖਤਮ ਆ, ਅਤੇ ਜੇ ਉਹ ਸਜ਼ਾ ਦੇ ਵਿੱਚ ਜੇਲ੍ਹ ਹੋਊਗੀ ਤਾਂ ਦੁਬਾਰਾ ਫੇਰ ਜੇਲ੍ਹ ਇਹਨੂੰ ਜਾਣਾ ਪਊਗਾ। ਉਹਦੀਆਂ ਐਗਜ਼ਾਮਪਲਾਂ ਨੇ, ਲੇਟੈਸਟ ਐਗਜ਼ਾਮਪਲ ਰਾਹੁਲ ਗਾਂਧੀ ਦੀ ਆ। ਦੋ ਹਜ਼ਾਰ ਉੱਨੀ ਦਾ ਡੈਫੇਮੇਸ਼ਨ ਦਾ ਕੇਸ ਸੀਗਾ ਵੀ ਰਾਹੁਲ ਗਾਂਧੀ ਨੇ ਸਾਰੇ ਮੋਦੀਆਂ ਨੂੰ ਚੋਰ ਕਿਹਾ ਆ, ਅਤੇ ਜਦੋਂ ਲੱਗਿਆ ਮੋਦੀ ਉਹਨਾਂ ਨੂੰ, ਉਹਨਾਂ ਨੇ ਨਾਲ ਉਹ ਪੁਰਾਣਾ ਕੇਸ ਠੰਡੇ ਬਸਤੇ 'ਚ ਪਿਆ ਹੋਇਆ ਕੱਢ ਕੇ ਅਤੇ ਤਿੰਨਾਂ ਮਹੀਨਿਆਂ ਦੇ ਵਿੱਚ ਜੱਜ ਬਦਲ ਕੇ ਅਤੇ ਇਹਨੂੰ ਸਜ਼ਾ ਸੁਣਾਤੀ, ਅਤੇ ਦੋ ਸਾਲ ਵੱਧ ਤੋਂ ਵੱਧ ਸਜ਼ਾ ਉਹ ਕੇਸ ਦੇ ਵਿੱਚ ਦੋ ਸਾਲ ਦੀ ਆ, ਅਤੇ ਉਨੀ ਉਹ ਸਜ਼ਾ ਸੁਣਾਈ, ਨਾਲੇ ਉਹ ਡਿਸਕੁਆਲੀਫਾਈ ਹੋ ਗਿਆ ਰਾਹੁਲ ਗਾਂਧੀ, ਅਤੇ ਘਰ ਵੀ ਉਹਦਾ ਲੈ ਲਿਆ। ਸੋ ਇਵੇਂ ਬਹੁਤ ਸਾਰੇ ਪੋਲੀਟੀਸ਼ੀਅਨ ਹੋਰ ਨੇ, ਲਾਲੂ ਪ੍ਰਸਾਦ ਯਾਦਵ ਆ, ਜਿਹੜੇ ਬੈਠੇ ਬਿਠਾਏ ਐਮ ਐਲ ਏ ਹੁੰਦੇ ਹੋਏ ਅਤੇ ਜੇਲ੍ਹ ਗਏ ਨੇ, ਸਭ ਕੁਝ ਛੱਡਣਾ ਪੈ ਗਿਆ। ਸੋ ਜ਼ਿਆਦਾ ਖੁਸ਼ ਹੋਣ ਦੀ ਲੋੜ ਨਹੀਂ ਹੈਗੀ, ਤੋਤੇ ਦੀ ਜਾਨ ਜਿਹੜੀ ਕੇਂਦਰ 'ਚ ਹਕੂਮਤ ਆ ਉਹਦੇ ਹੱਥ ਦੇ ਵਿੱਚ ਹੀ ਆ।